ਮੱਕੇ ਵੱਲ ਮੂੰਹ ਕਰਕੇ ਤੇ ਖੁਦਾ ਦੀ ਇਬਾਦਤ ਕਰਦੇ ਆ, ਤੇ ਮੈਂ ਇਹ ਮੇਰੀ ਡੈਰੀ ਜਿਹੜੀ ਹੈ ਅਖੀਰਲੀ ਡੈਰੀ ਹੈ, ਇਸ ਤੋਂ ਬਾਅਦ ਤੈਨੂੰ ਕੋਈ ਡੈਰੀ ਨਹੀਂ ਮੇਰੀ ਮਿਲੇਗੀ। ਕਿਉਂ? ਕਹਿੰਦਾ ਅਸੀਂ ਖੁਦਾ ਨੂੰ ਲੱਭਦੇ ਫਿਰਦੇ ਆ, ਉਹ ਮੈਂ ਜਿਉਂਦਾ ਜਾਗਦਾ ਖੁਦਾ ਸਤਿਗੁਰੂ ਗੋਬਿੰਦ ਸਿੰਘ ਵੇਖਿਆ। ਬੋਲੇ ਸੋ ਨਿਹਾਲ। ਪ੍ਰਾਪਤ ਕੀਤੀ ਸਤਿਗੁਰੂ ਗੋਬਿੰਦ ਸਿੰਘ ਨੂੰ ਉਹਨਾਂ ਨੇ ਸਿਖਾਇਆ ਤੇ ਕਹਿੰਦੇ ਫਿਰ ਪੰਜ ਸਿੰਘ ਹੋਰ ਛਕੇ, ਫਿਰ ਗਿਆਰਾਂ ਹੋਰ, ਇਸੇ ਤਰ੍ਹਾਂ ਗਿਣਤੀ ਵੱਧਦੀ ਗਈ। ਉਹ ਡੈਰੀ ਉਹਨੇ ਭੇਜ ਦਿੱਤੀ ਉੱਥੇ ਤੇ ਫਿਰ ਅਗਲੇ ਦਿਨ ਉਹ ਹਾਜ਼ਰ ਹੋ ਗਿਆ, ਕਹਿਣ ਲੱਗਾ ਸੱਚੇ ਪਾਤਸ਼ਾਹ ਮੇਰਾ ਨਾਂ ਅਬਰ ਹੈ, ਮੈਨੂੰ ਵੀ ਮੁਸਲਮਾਨ ਕੀਤਾ ਗਿਆ ਬੜੇ ਪੁਰਾਣੇ ਸਮੇਂ ਤੋਂ, ਤੇ ਇਸ ਕਰਕੇ ਮੈਂ ਇੱਥੇ ਜਸੂਸੀ ਤੌਰ ਤੇ ਤੁਹਾਡੇ ਨਗਰ ਤੇ ਰਹਿ ਰਿਹਾ ਹਾਂ। ਅੱਜ ਮੈਂ ਤੁਹਾਡੇ ਚਰਨਾਂ 'ਚ ਹਾਜ਼ਰ ਹੋਇਆ ਕਿ ਹੇ ਗੁਰਦੇਵ ਪਿਤਾ, ਮੈਨੂੰ ਹੁਣ ਆਪਣਾ ਸਿੱਖ ਬਣਾ। ਸਤਿਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹਨੂੰ ਅੰਮ੍ਰਿਤ ਛਕਾਇਆ, ਉਹਦਾ ਨਾਮ ਅਬਰ ਤਰਾਨੀ ਤੋਂ ਬਦਲ ਕੇ ਤੇ ਅਜਮੇਰ ਸਿੰਘ ਰੱਖ ਦਿੱਤਾ। ਇਸ ਤਰ੍ਹਾਂ ਸਤਿਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਰਪਾ ਕੀਤੀ ਤਾਂ ਭਾਈ ਗੁਰਦਾਸ ਦੂਜੇ ਜਿਹੜੇ ਹੋਏ ਨੇ ਨਾ, ਇਸੇ ਤਰ੍ਹਾਂ ਫਿਰ ਸਤਿਗੁਰੂ ਰਾਮ ਸਿੰਘ ਜੀ ਨੇ ਹੁਣ ਵਕਤ ਨਹੀਂ ਵੇਖਣੇ ਪੰਜਾਂ ਪਿਆਰਿਆਂ ਨੂੰ, ਭਾਈ ਨਿਆਣਾ ਸਿੰਘ ਜੀ ਵਰਿਆਂ ਵਾਲੇ, ਸੁਰ ਸਿੰਘ ਜੀ ਦੁਰਗਾਪੁਰ ਜ਼ਿਲ੍ਹਾ ਜਲੰਧਰ ਦੇ, ਭਾਈ ਆਤਮਾ ਸਿੰਘ ਆਲੋਮਾਰ ਜ਼ਿਲ੍ਹਾ ਸਿਆਲਕੋਟ ਦੇ। ਇਸ ਕਰਕੇ ਸਭ ਨੂੰ ਇਕੱਠਿਆਂ ਕਰ ਰਹੇ ਨੇ। ਸੋ ਇਤਿਹਾਸ ਬੋਲਦੇ ਆ, ਗੁਰਬਾਣੀ ਦਾ ਕੀਰਤਨ ਕਰਦੇ ਆ, ਕੋਈ ਵਾਧਾ ਘਾਟਾ ਹੋ ਗਿਆ ਹੋਵੇ, ਆਪ ਜੀ ਨੇ ਜਥੇਦਾਰ ਦੀ ਪਾਸੋਂ ਦੀਵਾਨ ਸਰਵਣ ਕੀਤੇ ਨੇ, ਕਵੀ ਦਰਬਾਰ ਹੋਇਆ ਤੇ ਜਿੰਨੀ ਵੀ ਸੰਗਤ ਆਈ ਹੈ ਸਾਡੀ ਪ੍ਰਬੰਧਕ ਕਮੇਟੀ ਸਾਰੇ ਪ੍ਰਧਾਨ ਜੀ, ਮਾਸਟਰ ਜੀ, ਹੋਰ ਜਿੰਨੇ ਵੀ ਸੰਗਤ ਹੈ ਔਰ ਦੂਰ ਦੂਰੋਂ ਚੱਲ ਕੇ ਆਏ ਆ ਤੇ ਇੱਥੇ ਦਰਸ਼ਨ ਕਰਨ ਵਾਸਤੇ ਆਏ ਆ, ਤੇ ਨਾਲ ਦਰਸ਼ਨਾਂ ਦੇ ਨਾਲ ਸੇਵਾ ਜ਼ਰੂਰ ਕਰਿਆ ਕਰੋ, ਭਾਵੇਂ ਥੋੜ੍ਹੀ ਕਰਕੇ ਜਾਇਆ ਕਰੋ, ਕਿਉਂਕਿ ਸਤਿਗੁਰੂ ਕਬੀਰ ਸਾਹਿਬ ਜੀ ਕਹਿੰਦੇ ਨੇ ਤੁਸੀਂ ਕਰਕੇ ਦੇਖੋ ਤੇ ਜੇ ਤੁਹਾਨੂੰ ਘਾਟਾ ਪੈ ਗਿਆ ਤੇ ਮੇਰੇ ਕੋਲੋਂ ਲੈ ਲਓ, ਤੇ ਜੇ ਵਾਧਾ ਪੈ ਗਿਆ ਤੇ ਮੈਨੂੰ ਦੇ ਦਿਓ। ਇਸ ਕਰਕੇ ਉਹ ਸੋਚਿਆ ਕਿ ਸਮਾਂ ਢੋਲ
ਚੱਲ।